ਦਿਨ ਹੋ ਗਏ, ਜ਼ਿਆਦਾ ਕੂੜਾ ਨਹੀਂ ਹੈਗਾ।
ਕੂੜਾ 2-3 ਦਿਨ ਦਾ ਲੱਗ ਨਹੀਂ ਰਿਹਾ।
ਇਹ ਪਤਾ ਕੀ ਸੀ ਸਰ, ਇੱਥੇ ਗੱਡੀਆਂ ਲੱਗ ਜਾਂਦੀਆਂ।
2-3 ਦਿਨ ਕੈਮਰੇ ਨੂੰ ਇੱਕ ਵਾਰੀ ਮਾੜਾ ਦਿਖਾ ਦਿੱਤਾ ਜਾਵੇ।
ਇਹ ਦੱਸਦਾ।
ਆ 2-3 ਦਿਨ ਦਾ ਕੂੜਾ ਲੱਗਦਾ ਤੇ ਕਮੈਂਟ ਆਪਣਾ ਜ਼ਰੂਰ ਸਾਂਝਾ ਕਰ ਦਿਓ। ਸੋ ਆ ਦੇਖ ਲਓ ਢੇਰੀਆਂ ਪੁਰਾਣੀਆਂ।
ਮੈਂ ਦੱਸਦਾ।
ਤੁਹਾਡੀ ਇਹ ਏਰੀਆ ਤੁਹਾਡਾ?
ਇਹ ਜੀ ਸਰ ਮੇਰੇ ਏਰੀਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਮਤੀ ਹੈ ਜੀ, ਠੀਕ ਹੈ।
ਤੁਹਾਨੂੰ ਪਤਾ ਮੈਡਮ ਜਿਹੜੇ ਇੰਦਰਜੀਤ ਕੌਰ ਕਿੰਨੇ ਸਖਤ ਨੇ ਇਸ ਸੈਲਰੀ ਲੈਂਦੇ ਆਪਾਂ?
ਬਹੁਤ ਸਖਤ ਹੈ ਜੀ, ਬਹੁਤ ਸਖਤ ਹੈ ਜੀ, ਮੈਂ ਮੰਨਦਾ ਜੀ। ਆਪਾਂ ਸੈਲਰੀ ਲੈਂਦੇ ਹਾਂ।
ਦੇਖੋ, ਜਨਤਾ ਦੇ ਪੈਸੇ ਹੈਗੇ।
ਹਾਂਜੀ, ਜਨਤਾ ਦੇ ਪੈਸੇ।
ਜਨਤਾ ਦੇ ਹੈਗੇ ਨਾ, ਤੁਸੀਂ ਇੱਥੇ ਕਾਰਵਾਈ ਨਹੀਂ ਕਰਾ ਸਕਦੇ ਆਟੋ ਵਾਲੇ ਦੇ?
ਠੀਕ ਹੈ ਸਰ, ਇਹ ਆਟੋ ਉਹਨਾਂ ਦਾ ਜੀ, ਜੇ ਘਰੋਂ ਗੱਡੀਆਂ ਲੱਗੀਆਂ ਹੁੰਦੀਆਂ, ਝਾੜੂ ਲੱਗਣਾ ਹੁੰਦਾ ਜੀ, ਉਦੋਂ ਗੱਡੀਆਂ ਖੜੀਆਂ ਹੁੰਦੀਆਂ, ਉਦੋਂ ਤਾਂ ਦੱਸੋ ਸਾਡਾ ਕੀ ਕਸੂਰ ਹੋ ਸਕਦਾ ਜੀ? ਠੀਕ ਹੈ ਜੀ, ਆਪਾਂ ਕਹਿ ਕੇ ਲਵਾਨੇ, ਪਾਸੇ ਕਰ ਦੋ ਜੀ ਗੱਡੀ, ਆਪਾਂ ਕਰ ਸਕਦਾ ਨਹੀਂ, ਅਣਗਹਿਲੀ ਹੋ ਜਾਂਦੀ।
ਤੇ ਅੱਜ ਕਿੱਦਾਂ ਹੋ ਰਹੀ ਸਫਾਈ? ਅੱਜ ਵੀ ਹੋ ਰਹੀ ਹੈ ਨਾ?
ਹਾਂਜੀ, ਹਾਂਜੀ, ਅੱਜ ਅੱਜ ਵੀ ਹੋ ਰਹੀ ਸਫਾਈ।
ਕਿੱਦਾਂ ਹੋ ਰਹੀ ਹੈ? ਕਿਵੇਂ ਹੋ ਰਹੀ ਹੈ?
ਅੱਜ ਸਫਾਈ ਅਭਿਆਨ ਚੱਲਦਾ ਪਿਆ, ਸਫਾਈ ਮੁਹਿੰਮ ਚਲਾਈ ਵੀ ਆ।
ਨਹੀਂ, ਅੱਗੇ ਪਿੱਛੇ ਸਫਾਈ
ਅੱਗੇ ਵੀ ਹੁੰਦੀ ਸਰ, ਹੁੰਦੀ ਆ ਜੀ, 2-3 ਦਿਨ ਤੋਂ ਹਵਾ ਵੀ ਚੱਲ ਰਹੀ ਆ ਰਹੀ ਆ।
ਅੱਜ ਇਹਦੇ ਬਾਰੇ ਤਾਂ ਕੌਂਸਲਰ ਸਾਹਿਬ ਨਾਲ ਗੱਲ ਨਹੀਂ ਕੀਤੀ ਤੁਸੀਂ?
ਨਹੀਂ, ਮੈਂ ਕਰਦਾ ਜੀ, ਮੈਂ ਚੱਲਿਆ ਜੀ ਹੁਣ।
ਨਹੀਂ, ਇਹਦੇ ਬਾਰੇ ਦੱਸਿਆ ਕੌਂਸਲਰ ਸਾਹਿਬ ਨੂੰ?
ਨਹੀਂ, ਇਹਦੇ ਬਾਰੇ ਕੁਝ ਨਹੀਂ ਦੱਸਿਆ।
ਤੇ ਫਿਰ ਹੁਣ ਅੱਜ ਕੌਂਸਲਰ ਸਾਹਿਬ ਮੌਕੇ ਤੇ ਤਾਂ ਕੌਂਸਲਰ ਸਾਹਿਬ ਇੱਕ ਮਿੰਟ ਆਇਓ ਇੱਧਰ। ਅੱਜ ਸਫਾਈ ਹੋ ਰਹੀ ਆ, ਤੁਸੀਂ ਆਏ ਹੋ ਮੌਕੇ ਤੇ, ਨਿਗਾਹ ਤੁਹਾਡੀ ਪਈ ਆ, ਕੰਮ ਕਰਾ ਰਹੇ ਹੋ, ਵਧੀਆ ਗੱਲ ਆ, ਵਧੀਆ ਕੰਮ ਕਰ ਰਹੇ। ਇਹ ਅੱਜ ਦਾ ਕੂੜਾ ਲੱਗ ਰਿਹਾ ਤੇ ਸਹੀ ਦੱਸਿਓ।
ਨਹੀਂ, ਇਹ ਪੁਰਾਣਾ ਕੂੜਾ ਹੈ ਔਰ ਸਖਤ ਹਦਾਇਤ ਦਿੱਤੀ ਹੈ, ਇਹ ਲੰਬੜਦਾਰ ਨੂੰ ਵੀ ਕਹਿਤਾ ਜੇ ਦੁਬਾਰਾ ਆਏ ਨੇ।
ਲੰਬੜਦਾਰ ਇੱਥੇ ਆਏ ਨੇ? ਕੀ ਨਾਮ ਉਹਨਾਂ ਦਾ?
ਪੰਮਾ ਜੀ ਹੈ ਲੰਬੜਦਾਰ ਇੱਥੇ। ਜੇ ਦੁਬਾਰਾ ਯਾਨੀ ਕਿ ਸ਼ਿਕਾਇਤ ਆਊਗੀ ਤੇ ਬੰਦੇ ਦੀ ਡਿਊਟੀ ਇੱਥੇ ਨਹੀਂ ਹੋਊਗੀ, ਉਹਨੂੰ ਸਖਤ ਕਹਿਤਾ।
ਕਿਉਂਕਿ ਤੁਹਾਨੂੰ ਪਤਾ ਮੈਡਮ ਮੇਅਰ ਨੇ ਇੱਕੋ ਗੱਲ ਕਹੀ ਹੈ ਕਿ ਮੈਂ ਜੇ ਕੰਮ ਸੇਵਾ ਕਰ ਰਹੀ ਹਾਂ, ਮੈਂ ਕੁਰਸੀ ਨਹੀਂ ਸੰਭਾਲ ਕੇ ਬੈਠੀ।
ਸਾਡੇ ਬਹੁਤ ਹੀ ਮਾਨਯੋਗ ਮੇਅਰ ਸਾਹਿਬ ਮੈਡਮ ਔਰ ਸਾਡੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਸਖਤ ਹਦਾਇਤ ਦਿੱਤੀ ਹੋਈ ਹੈ। ਉਹ ਤੁਸੀਂ ਦੇਖਿਆ ਹੋਣਾ, ਮੈਂ ਪਹਿਲੇ ਵੀ ਗੱਲ ਕੀਤੀ ਹੈ ਕਿ ਜਿਵੇਂ ਸੰਤ ਸੀਚੇਵਾਲ ਜੀ ਬੈਠੇ ਹੋਏ ਹੈ, ਬੁੱਢੇ ਦਰਿਆ ਸਫਾਈ ਕਰ ਰਹੇ ਹੈ ਔਰ ਸਾਡੀ ਵੀ ਡਿਊਟੀ ਲਾਈ ਹੈ ਕਿ ਵਾਰਡ ਦੇ ਵਿੱਚ ਆਪਣੇ ਇੱਕ ਇੱਕ ਕੋਨਾ ਯਾਨੀ ਕਿ ਆਪਾਂ ਸਾਫ਼ ਕਰਕੇ ਦੇਣਾ ਹੈ। ਸੋ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ, ਐਮਐਲਏ ਸਾਹਿਬ ਦੇ, ਮੈਡਮ ਮੇਅਰ ਦੇ, ਔਰ ਮਿਹਨਤ ਕਰਾਂਗੇ। ਔਰ ਤੁਹਾਨੂੰ ਪਤਾ ਕਿ ਪੁਰਾਣੀ ਸਰਕਾਰਾਂ ਨੇ ਸ਼ਾਇਦ ਕੰਮ ਲਈ ਨਹੀਂ ਸੀ ਇਹਨਾਂ ਕੋਲ, ਅੱਜ ਹੁਣ ਕੰਮ ਲਿੱਤੇ ਜਾ ਰਹੇ ਆ। ਕਿਤੇ ਨਾ ਕਿਤੇ ਪੁਰਾਣਾ ਕੂੜਾ ਜਿਹੜਾ ਖਿਲ ਰਿਹਾ ਹੈ, ਉਹਨੂੰ ਸਾਫ਼ ਕਰਨ ਦੇ ਵਿੱਚ ਟਾਈਮ ਜ਼ਰੂਰ ਲੱਗੂਗਾ, ਲੇਕਿਨ ਜਲਦ ਤੋਂ ਜਲਦ ਕਰਾ ਕੇ ਦੇਵਾਂਗੇ।
ਸੋ ਪੰਮਾ ਜੀ ਜਿਹੜੇ ਇੱਥੇ ਨੇ ਲੰਬੜਦਾਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕਿੰਨੇ ਚਿਰ ਦਾ ਕੂੜਾ, ਸਹੀ ਦੱਸੋ ਇਮਾਨਦਾਰੀ।
ਇਹ ਨਾ ਗੱਡੀ ਲੱਗੀ ਹੋਈ ਸੀਗੀ ਇੱਥੇ।
ਤੇ ਅੱਜ ਵੀ ਸਫਾਈ ਹੋ ਰਹੀ ਹੈ?
ਹੋ ਰਹੀ ਆ।
ਅੱਜ ਕਿਵੇਂ ਹੋ ਰਹੀ
ਹੁਣ ਗੱਡੀ ਹੈ ਨਹੀਂ, ਸਵੇਰੇ ਟਾਈਮ ਜਦੋਂ ਮਾਰਨਿੰਗ ਟਾਈਮ ਆਉਂਦਾ, ਉਸ ਟਾਈਮ ਲੱਗੀ ਹੁੰਦੀ।
ਹੈ? ਤੁਸੀਂ ਲੰਬੜਦਾਰ ਹੋ?
ਹਾਂਜੀ।
ਕੀ ਨਾਮ ਆਪਣਾ?
ਪੰਮਾ।
ਮੈਡਮ ਮੇਅਰ ਤੁਹਾਨੂੰ ਪਤਾ ਕਿੰਨੇ ਸਖਤ ਨੇ ਇਸ ਕੰਮ ਦੇ ਵਿੱਚ?
ਬਿਲਕੁਲ, ਬਿਲਕੁਲ।
ਹਾਂਜੀ, ਤੇ ਅੱਜ ਵੀ ਸਫਾਈ ਹੋ ਹੀ ਰਹੀ ਹੈ ਨਾ?
ਖਾਸ ਖਿਆਲ ਰੱਖਿਆ ਜਾਊਗਾ, ਇਹਨੂੰ ਕਹਿ ਦਿੱਤਾ ਕਿ ਗੱਡੀ, ਜਿਹੜੀ ਗੱਡੀ ਇੱਥੇ ਖੜਦੀ ਆ
ਅਸੀਂ ਵੀ ਸਖਤਾਈ ਕਰਤੀ, ਲੰਬੜਦਾਰ ਦੇ ਉੱਪਰ ਵੀ ਸਖਤਾਈ ਕਰਤੀ। ਜੇ ਦੁਬਾਰਾ ਇਹੋ ਜਿਹੀ ਅਣਗਹਿਲੀ ਹੋਊਗੀ ਤੇ ਲੰਬੜਦਾਰ ਸਾਹਿਬ ਨੂੰ ਵੀ ਕਹਿਤਾ ਵੀ ਦੇਖੋ, ਤੁਸੀਂ ਫਿਰ ਆਪਣਾ ਆਪਣਾ ਆਪ ਵਿਚਾਰ ਲਿਓ, ਸਾਨੂੰ ਸਫਾਈ ਚਾਹੀਦੀ ਹੈ। ਸਾਨੂੰ ਸਫਾਈ ਅਭਿਆਨ ਦੇ ਮੁਹਿੰਮ ਦੇ ਤਹਿਤ ਸਫਾਈ ਨਹੀਂ ਚਾਹੀਦੀ, ਸਾਨੂੰ ਡੇਲੀ ਸਫਾਈ ਚਾਹੀਦੀ ਹੈ ਔਰ ਅਸੀਂ ਡੇਲੀ ਸਫਾਈ ਲੈਣੀ ਹੈ ਇਹਨਾਂ ਤੋਂ।
ਠੀਕ ਹੈ ਜੀ, ਖਿਆਲ ਰੱਖਿਆ ਜਾਊਗਾ।
ਸੋ Punjab news24 TV channel ਰਾਹੀਂ ਇੱਕ ਤੁਹਾਨੂੰ ਖਬਰ ਦਿਖਾ ਰਹੇ ਹਾਂ। ਮੌਜੂਦ ਆ ਮੌਕੇ ਤੇ ਲੰਬੜਦਾਰ ਨਹੀਂ, ਕੌਂਸਲਰ ਵੀ ਇੱਥੇ ਨੇ ਤੇ ਸਫਾਈ ਕਰਮਚਾਰੀ ਵੀ ਹੈ। ਜਿਵੇਂ ਇਹਨੇ ਦੱਸਿਆ ਕਿ ਇਹ ਅੱਜ ਦਾ 2-3 ਦਿਨ ਕੂੜਾ, ਪਰ ਤੁਸੀਂ ਵੀਡੀਓ 'ਚ ਦੇਖ ਰਹੇ ਹੋ 2-3 ਦਿਨ ਕੂੜਾ ਨਹੀਂ, ਘੱਟੋ ਘੱਟ ਨਹੀਂ ਮਹੀਨੇ ਤੋਂ ਉੱਪਰ ਕੂੜਾ ਵਾ। ਤੁਹਾਡੇ ਇਲਾਕੇ 'ਚ ਕੋਈ ਇਦਾਂ ਦੀ ਹੈਗੀ ਤਾਂ ਸਾਡੇ ਚੈਨਲ ਨੰਬਰ ਸੰਪਰਕ ਕਰੋ, ਤਾਂ ਜੋ ਕਿ ਤੁਹਾਡੀ ਆਵਾਜ਼ ਨੂੰ ਪੰਜਾਬ ਸਰਕਾਰ ਔਰ ਇਸ ਇਲਾਕੇ ਦੇ ਲੁਧਿਆਣਾ ਦੇ ਮੇਅਰ ਤੱਕ ਪਹੁੰਚਾਈਏ। ਤੇ ਹੁਣ ਦੇਖਾਂਗੇ ਇਸ ਖਬਰ ਦਾ ਕਿੰਨਾ ਕੁ ਹੋ ਗਿਆ ਅਸਰ, ਕਿ ਇਸ ਸਫਾਈ ਕਰਮਚਾਰੀ ਨੂੰ ਤੇ ਲੰਬੜਦਾਰ ਨੂੰ ਉੱਥੇ ਬੁਲਾਇਆ ਜਾਵੇਗਾ। ਤੇ ਇਸ ਬਾਰੇ ਮੈਡਮ ਮੇਅਰ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਸੋ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ।